ਨਹੀਂ ਹੈ ਬਾਈਕ, ਸਾਰੇ ਬਾਈਕ ਵਾਲੇ ਖੜੇ ਹੋ?
ਬਾਈਕ ਵਾਲੇ ਸਾਰੇ ਜੀ।
ਹੈ?
ਸਾਰੇ ਬਾਈਕ ਵਾਲੇ।
ਬਾਈਕ ਵਾਲੇ, ਕਾਰ ਵਾਲੇ ਹੋ ਤੁਸੀਂ? ਅਠਾਰਾਂ ਸਾਲ ਤੋਂ ਉੱਪਰ ਹੋ? ਕਿਹੜੇ ਅਠਾਰਾਂ ਸਾਲ ਤੋਂ ਉੱਪਰ ਹੈ?
ਕੋਈ ਨਹੀਂ ਜੀ।
ਅਠਾਰਾਂ ਸਾਲ ਤੋਂ ਉੱਪਰ ਹੈ ਤਾਂ ਕੋਈ ਹੱਥ ਖੜਾ ਕਰੋ। ਤੁਸੀਂ ਅਠਾਰਾਂ ਸਾਲ, ਇਕੱਲਾ ਤੂੰ ਹੈ? ਤੂੰ ਕਿਹੜਾ ਬਾਈਕ ਚਲਾਉਣਾ ਹੈ? ਹਾਂਜੀ, ਲਾਇਸੈਂਸ ਬਣਿਆ ਹੋਇਆ ਤੇਰਾ? ਲਰਨਿੰਗ ਤੇ ਚਲਾ ਨਹੀਂ ਸਕਦੇ। ਅਠਾਰਾਂ ਸਾਲ ਤੋਂ ਉੱਪਰ ਲਰਨਿੰਗ ਤੇ ਬਾਈਕ ਚਲਾਉਣਾ ਵਿਦਆਊਟ ਗੇਅਰ, ਵਿਦਆਊਟ ਗੇਅਰ ਚਲਾ ਸਕਦੇ ਆ। ਐਕਟਿਵਾ ਵੀ ਗੇਅਰ ਹੈ ਉਹਦੇ, ਆਟੋਮੈਟਿਕਲੀ ਗੇਅਰ ਆ ਉਹਨੂੰ। ਇਹ ਨਾ ਸਮਝੋ ਵੀ ਐਕਟਿਵਾ ਦੇ ਗੇਅਰ ਨਹੀਂ ਹੈ, ਗੇਅਰ ਆ, ਗੇਅਰਾਂ ਵਾਲੀ ਆ। ਜਿਹੜੀ ਪੰਜਾਹ ਸੀਸੀ ਹੈ, ਇਲੈਕਟ੍ਰਿਸਿਟੀ ਵਾਲੀ ਆ, ਆਪਣੀ ਸਕੂਟਰੀ ਛੋਟੀ ਆ, ਉਹ ਵਿਦਆਊਟ ਗੇਅਰ ਆ, ਠੀਕ ਹੈ। ਜਿਹੜੀ ਗੱਡੀ ਆਟੋਮੈਟਿਕ ਹੈ, ਜੇ ਆਪਾਂ ਕਹੀਏ ਵਿਦਆਊਟ ਗੇਅਰ ਨਹੀਂ ਹੈ, ਗੇਅਰ ਤਾਂ ਉਹਨੂੰ ਆਟੋ ਪੈਂਦੀ ਆ। ਸਮਝ ਗਏ ਗੱਲ? ਤੁਹਾਡੇ ਮਨ 'ਚ ਕਨਫਿਊਜ਼ ਤਾਂ ਨਹੀਂ ਤੁਸੀਂ ਵੀ ਜਿਹਦਾ ਕਲੱਚ ਨੱਪ ਕੇ ਆਪਾਂ ਗੇਅਰ ਪਾਉਣੇ ਉਹੀ ਗੇਅਰ ਵਾਲੀ, ਦੂਜੀ ਗੇਅਰ ਵਾਲੀ ਨਹੀਂ ਹੈ। ਇਹਦੇ ਵਿੱਚ ਜਿਹੜੀ ਤੁਸੀਂ ਸਟੱਡੀ ਟੈਂਥ ਕਰ ਲਈ ਜਾਂ ਪਲੱਸ ਟੂ ਕਰ ਲਈ, ਤੁਸੀਂ ਜਾਂ ਤਾਂ ਆਈਲੈਟਸ ਕਰਕੇ ਬਾਹਰ ਹੈ ਤੇ ਜਾਂ ਕੋਈ ਅਫੀਸਰ ਹੈ। ਘੱਟੋ ਘੱਟ ਘੱਟੋ ਘੱਟ ਤੁਸੀਂ ਅਫੀਸਰ ਬਣੋਗੇ ਕਿ ਨਹੀਂ ਬਣੋਗੇ? ਦੇਸ਼ ਵਾਲੇ ਬਣਨਗੇ ਬੱਚੇ, ਪਰ ਤੁਸੀਂ ਆਪਣਾ ਕੈਰੀਅਰ ਕਿਉਂ ਖਤਮ ਕਰ ਰਹੇ ਹੋ? ਤੁਹਾਡੇ ਤੇ ਪਰਚਾ ਹੋਊਗਾ, ਤੁਹਾਡੇ ਪੇਰੈਂਟਸ ਤੇ ਪਰਚਾ ਹੋਊਗਾ, ਤੁਹਾਨੂੰ ਜੌਬ ਨਹੀਂ ਮਿਲਣੀ ਸਾਰੀ ਉਮਰ। ਜੇ ਜੌਬ ਨਾ ਮਿਲੀ, ਤੁਹਾਡੀ ਭਕਾਈ ਕੀਤੀ, ਤੁਸੀਂ ਪਛਤਾਓਗੇ ਜਦੋਂ ਟਾਈਮ ਲੰਘ ਗਿਆ। ਜਿਹੜਾ ਬੰਦਾ ਬੇਰੁਜ਼ਗਾਰ ਹੁੰਦਾ, ਉਹਨਾਂ ਤੋਂ ਪੁੱਛ ਕੇ ਦੇਖੋ। ਫਿਰ ਤੁਸੀਂ ਕਿਉਂ ਪੜ੍ਹੇ ਲਿਖੇ ਆਪਣੇ ਘਰ ਦਾ ਪੈਸਾ ਬਰਬਾਦ ਕਰਕੇ, ਟਾਈਮ, ਐਨਰਜੀ ਵੇਸਟ ਕਰਨ ਤੋਂ ਬਾਅਦ ਤੁਸੀਂ ਆਪਣੇ ਹਾਲਾਤ ਉਹ ਪੈਦਾ ਕਿਉਂ ਕਰਦੇ ਹੋ? ਹੁਣ ਅਸੀਂ ਤੁਹਾਡਾ ਚਲਾਨ ਕੱਟੀਏ, ਕਿਉਂਕਿ ਤੁਹਾਡੇ ਪੇਰੈਂਟਸ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਨਾ। ਸਹਿਮਤ ਹੋ ਇਸ ਚੀਜ਼ ਨਾਲ? ਬੇਟਾ, ਤੁਹਾਡੇ ਬੱਚਿਓ, ਤੁਹਾਡੇ ਅੱਜ ਚਲਾਨ ਕੱਟਣ ਲੱਗੇ ਅਸੀਂ, ਇਸੇ ਕਰਕੇ ਸਾਰੀ ਪੁਲਿਸ ਇਕੱਠੀ ਕਰਕੇ ਲਾਈ ਆ ਵੀ ਤੁਸੀਂ ਕਦੇ ਇੱਧਰ ਨੂੰ ਨਿਕਲ ਗਿਆ ਗਲੀ 'ਚ, ਕੋਈ ਦੂਜਾ ਨਿਕਲ ਗਿਆ, ਕੋਈ ਤੀਜਾ। ਅਸੀਂ ਤੁਹਾਡਾ ਬਿਲਕੁਲ ਸਾਰੇ ਪਾਸੋਂ ਜਾਮ ਕਰਕੇ ਤੁਹਾਨੂੰ ਅੱਜ ਚਲਾਨ ਕਰ ਦਈਏ, ਠੀਕ ਹੈ? ਸਹਿਮਤ ਹੋ ਇਸ ਚੀਜ਼ ਨਾਲ? ਦੱਸੋ, ਬੋਲ ਕੇ ਦੱਸੋ ਬੇਟੇ, ਸਿਰ ਹਿਲਾਉਣਾ। ਸਹਿਮਤ ਹੋ ਕਿ ਨਹੀਂ? ਕੀ ਹੋਣਾ ਚਾਹੀਦਾ ਤੁਸੀਂ ਦੱਸੋ ਫਿਰ, ਇਹਦਾ ਸੋਲੂਸ਼ਨ ਕੀ ਹੈ, ਇਸ ਚੀਜ਼ ਦਾ ਹੱਲ ਕੀ ਹੈ, ਦੱਸੋ ਤੁਸੀਂ। ਦੱਸੋ ਬੇਟੇ, ਕੀ ਹੱਲ ਹੈ? ਸੈਮੀਨਾਰ ਲਾ ਕੇ ਤੁਹਾਨੂੰ ਇਸ ਚੀਜ਼ ਤੋਂ ਜਾਗਰੂਕ ਕਰਤਾ ਸੀ, ਤੁਹਾਨੂੰ ਇਸ ਚੀਜ਼ ਤੋਂ ਤੁਸੀਂ ਜਾਣੂ ਹੋ ਚੁੱਕੇ, ਤੁਹਾਡੇ ਪੇਰੈਂਟਸ ਔਰ ਤੁਸੀਂ ਹੋ ਚੁੱਕੇ ਹੋ। ਫਿਰ ਤੁਸੀਂ ਜਾਣਬੁੱਝ ਕੇ ਕਰ ਰਹੇ ਹੋ ਜਾਂ ਸਾਨੂੰ ਚੈਲੰਜ ਆ ਪੁਲਿਸ ਨੂੰ ਵੀ ਤੁਸੀਂ ਕਰ ਲਓ, ਕੀ ਕਰਨਾ, ਅਸੀਂ ਤਾਂ ਇੱਦਾਂ ਹੀ ਆਵਾਂਗੇ, ਇਹੀ ਹੋ ਸਕਦਾ। ਦੱਸੋ ਬੇਟਾ, ਬੇਟਾ ਹੱਲ ਦੱਸੋ ਫਿਰ ਕੀ ਹੈ, ਆਪਾਂ ਹੱਲ ਕੀ ਕਰੀਏ ਇਸ ਚੀਜ਼ ਦਾ? ਦੱਸੋ, ਤੁਹਾਡੇ ਮੂੰਹ ਮੈਂ ਸੁਣਨਾ ਚਾਹੁੰਦਾ। ਹੋ ਸਕਦਾ ਸਾਨੂੰ ਉਸ ਚੀਜ਼ ਦਾ ਨਾ ਪਤਾ ਹੋਵੇ, ਤੁਸੀਂ ਸਾਡੇ ਨਾਲ ਵਧੀਆ ਗੱਲ ਦੱਸ ਦਿਓ। ਦੱਸੋ ਕੀ ਹੱਲ ਹੈ, ਦੱਸੋ ਬੇਟੇ, ਬੋਲੋ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਤਾਂ ਇੰਨਾ ਵਧੀਆ ਲੈਕਚਰ ਦਿੰਦੇ ਹੋ, ਜਦੋਂ ਤੁਹਾਨੂੰ ਕਿਸੇ ਵੀ ਸਬਜੈਕਟ ਤੇ ਕਿਹਾ ਜਾਂਦਾ ਬੋਲੋ। ਦੱਸੋ ਬੇਟੇ।
ਕੋਈ ਹੱਲ ਹੈ ਤੁਹਾਡੇ ਕੋਲ ਕਿ ਨਹੀਂ ਹੈ? ਬੇਟੇ, ਫਿਰ ਸਾਡੀ ਗੱਲ ਮੰਨੋ, ਕਹਿਣਾ ਮੰਨੋ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੇ ਡੀਜੀਪੀ ਸਾਹਿਬ ਨੇ ਸਾਡੀ ਜ਼ਿੰਦਗੀ ਨੂੰ ਲੰਮੀ ਕਰਨ ਵਾਸਤੇ ਸੋਚਿਆ, ਫਿਰ ਅਸੀਂ ਕਿਉਂ ਨਹੀਂ ਉਹਦਾ ਸਾਥ ਦੇ ਰਹੇ? ਉਹਨਾਂ ਦਾ ਕੋਈ ਸਾਥ ਦੇਣਾ ਬਣਦਾ ਕਿ ਨਹੀਂ ਬਣਦਾ? ਤੁਸੀਂ ਅਠਾਰਾਂ ਸਾਲ ਤੋਂ ਉੱਪਰ ਹੋ ਕੇ ਲਾਇਸੈਂਸ ਬਣਾਓ, ਜੋ ਵੀ ਮਰਜ਼ੀ ਚੱਲੋ, ਪਰ ਰਫ ਡਰਾਈਵਰੀ ਨਹੀਂ ਕਰਨੀ, ਫਿਰ ਵੀ ਚਲਾਉਣਾ ਹੈ। ਫਿਰ ਇਸੇ ਜਿਵੇਂ ਬੰਦੇ ਚਲਾਉਂਦੇ ਆ ਗੱਡੀ, ਬਾਈਕ ਚਲਾਓ, ਸਾਨੂੰ ਕੀ ਪ੍ਰੋਬਲਮ ਆ? ਦੂਜੀ ਦੁਨੀਆ ਵੀ ਤਾਂ ਤੁਰੀ ਫਿਰਦੀ ਹੈ, ਬੱਚਿਆਂ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।